ਰੱਖਦੇ ਨੇ। ਸੌ ਦਿਨ ਆਪਣੇ ਆਪ 'ਚ ਇੱਕ ਹਾਲਾਤ ਦੱਸਣ ਲਈ ਕਾਫੀ ਨੇ ਕਿ ਇੱਕ ਇੱਕ ਇਹੋ ਜਿਹਾ ਇਨਸਾਨ ਜਿਹਨੇ ਸੌ ਦਿਨ ਤੋਂ ਇੱਕ ਅੰਨ ਦਾ ਦਾਣਾ ਵੀ ਜਿਹਦੇ ਅੰਦਰ ਨਾ ਗਿਆ ਹੋਵੇ, ਹਨਾ, ਹਾਲਾਤ ਉਹਨਾਂ ਦੇ ਕਿਹੋ ਜਿਹੇ ਹੋਣਗੇ, ਆਪਾਂ ਨੂੰ ਆਪ ਸਾਰਿਆਂ ਨੂੰ ਸਮਝ ਆਉਣੀ ਚਾਹੀਦੀ।
ਹਾਂਜੀ, ਦੇਖੋ, ਇਹ ਤਾਂ ਮਤਲਬ ਇੱਕ ਇੱਕ ਪਲ ਸਾਡਾ ਕਿਵੇਂ ਲੰਘਦਾ ਉਹਨਾਂ ਤੋਂ ਬਿਨਾਂ, ਇਹ ਤਾਂ ਅਸੀਂ ਜਾਣ ਸਕਦੇ ਹਾਂ, ਹਨਾ। ਹੁਣ ਇਹਨੂੰ ਜ਼ਰੂਰੀ ਨਹੀਂ ਕਿ ਅਸੀਂ ਸੋਸ਼ਲ ਮੀਡੀਆ ਤੇ ਆ ਕੇ ਮਤਲਬ ਹਰ ਚੀਜ਼ ਨੂੰ ਬਿਆਨ ਕੀਤਾ ਜਾ ਸਕੇ, ਹਨਾ।
ਪਹਿਲਾਂ ਤਾਂ ਚੌਦਾਂ ਫਰਵਰੀ ਦੀ ਮੀਟਿੰਗ ਦਿੱਤੀ, ਬਾਅਦ ਚੋਂ ਬਾਈ ਫਰਵਰੀ ਦੀ ਮੀਟਿੰਗ ਦਿੱਤੀ, ਹੁਣ ਉਹ ਉੱਨੀ ਮਾਰਚ ਦੀ ਮੀਟਿੰਗ ਦੇ ਰੱਖੇ ਹੈਗੇ ਆ। ਵੀ ਉਹਨਾਂ ਨੇ ਮਹੀਨੇ ਦਾ ਫਰਕ ਪਾਤਾ ਸੀਗਾ ਬਾਈ ਤਰੀਕ ਨੂੰ।
ਦੇਖੋ, ਮੰਗਾਂ ਤੋਂ ਕਦੇ ਵੀ ਪਿੱਛੇ ਨਹੀਂ ਹਟਣਗੇ। ਜਿੱਥੇ ਵੀ ਸਾਨੂੰ ਆਪਣੀਆਂ ਮੰਗਾਂ ਜਾ ਕੇ ਰੱਖਣ ਦੀ ਲੋੜ ਪਊਗੀ, ਚਾਹੇ ਇੱਕ ਵਾਰੀ, ਚਾਹੇ ਦੋ ਵਾਰੀ, ਚਾਹੇ ਤਿੰਨ ਵਾਰੀ, ਜਿੱਥੇ ਵੀ ਜਾਣਾ ਪਊਗਾ, ਬਸ ਉਹ ਸਲਾਮਤੀ ਹੋਣੀ ਚਾਹੀਦੀ ਆ ਉਹਨਾਂ ਦੀ, ਹਨਾ। ਜਾਣਗੇ ਉਹ ਜ਼ਰੂਰ, ਜਿੱਥੇ ਵੀ ਕਹਿਣਗੇ ਉੱਥੇ ਜਾਵਾਂਗੇ।
ਕਿ ਜਿੱਦਾਂ ਸਾਡੇ ਪਰਿਵਾਰ ਦੇ ਮਤਲਬ ਪੱਖ ਤੋਂ ਗੱਲ ਕਰੀਏ ਤਾਂ ਇਹ ਸਾਡੇ ਨਾਲ ਵੀ ਉਨਾ ਅਟੈਚਡ ਨਹੀਂ ਹੈਗਾ ਜਿੰਨਾ ਆਪਣੇ ਦਾਦਾ ਜੀ ਨਾਲ ਹੈ, ਹਨਾ। ਤਾਂ ਜਦੋਂ ਮਤਲਬ ਕਿ ਡੈਡੀ ਬੈਠੇ ਸੀਗੇ ਮਰਨ ਵਰਤ ਤੇ, ਤਾਂ ਉਦੋਂ ਬਹੁਤ ਜ਼ਿਆਦਾ ਮਤਲਬ ਇਹ ਵੀਕ ਹੋ ਗਿਆ ਸੀਗਾ, ਮਤਲਬ ਮੈਂਟਲੀ ਜਦੋਂ ਬੱਚਾ ਡਿਪਰੈਸਡ ਹੋ ਜਾਂਦਾ ਹੈਗਾ, ਹਨਾ, ਤਾਂ ਵੀਕ ਹੋ ਗਿਆ ਸੀਗਾ।
ਮੈਂ ਕਿਸੇ ਦੀ ਕਿਸੇ ਚਲੋ ਜਿਹੇ ਜਿਹਦੀ ਸੋਚ ਹੈ ਉਹਨੇ ਉਹੋ ਜਿਹੀ ਗੱਲ ਰੱਖਤੀ, ਚਲੋ ਉਹਨਾਂ ਨੂੰ ਫਿਕਰ ਹੋਣੀ ਆ, ਹਨਾ। ਪਰ ਇਹ ਹੈ ਕਿ ਉਹਨਾਂ ਨੇ ਸਾਲ ਉਡੀਕ ਕੀਤੀ ਇਸ ਚੀਜ਼ ਦੀ, ਹਨਾ। ਉਹਨਾਂ ਨੂੰ ਜਦੋਂ ਸਾਲ ਦੇ ਵਿੱਚ ਇਹ ਲੱਗਿਆ ਕਿ ਯਾਰ ਸਾਨੂੰ ਇੱਕ ਤਰ੍ਹਾਂ ਨਾਲ ਅਣਗੌਲਿਆ ਕੀਤਾ ਜਾ ਰਿਹਾ, ਸਾਡੀ ਗੱਲ ਉਸ ਤਰ੍ਹਾਂ ਸੁਣ ਨਹੀਂ ਰਹੀ ਸਰਕਾਰ, ਤਾਂ ਫਿਰ ਐਟ ਐਟ the and ਉਹਨਾਂ ਨੂੰ ਇਹ ਸਟੈਪ ਹੈ ਜਿਹੜਾ ਮਜਬੂਰੀ 'ਚ ਲੈਣਾ।
ਅਸੀਂ ਕੁਛ ਕਰ ਨਹੀਂ ਸਕਦੇ, ਹਨਾ। ਤੇ ਦੇਖੋ, ਇਹ ਤਾਂ ਸਰਕਾਰ ਨੂੰ ਚਾਹੀਦਾ ਹੈਗਾ ਹੁਣ, ਮਤਲਬ ਕਿ ਬਹੁਤ ਦੇਰ ਹੋ ਗਿਆ, ਹੁਣ ਲਗਾਤਾਰ ਮੀਟਿੰਗਾਂ ਦਾ ਦੌਰ ਜਿੱਦਾਂ ਅੱਗੇ ਸਰਕਾਰ ਚਲਾ ਰਹੀ ਹੈਗੀ ਹੈ, ਤਾਂ ਇਹਨੂੰ ਖਤਮ ਕਰਨਾ ਚਾਹੀਦਾ ਹੈ ਮੇਰੇ ਹਿਸਾਬ ਨਾਲ, ਕਿਉਂਕਿ ਉਹਨਾਂ ਦੇ ਵਿੱਚ ਹੁਣ ਇੰਨੀ ਤਾਕਤ ਨਹੀਂ ਬਚੀ ਹੈਗੀ ਕਿ ਮਤਲਬ ਅੱਗੇ ਅਸੀਂ ਹੋਰ ਅੱਗੇ ਦੇ ਅੱਗੇ ਤਰੀਕਾ। ਸਰਕਾਰ ਦੀ ਜਿੱਦਾਂ ਸ਼ੁਰੂ ਤੋਂ ਫਿਤਰਤ ਰਹੀ ਹੈਗੀ ਹੈ ਝੂਠ ਬੋਲਣ ਦੀ, ਹਨਾ। ਪਹਿਲਾਂ ਵੀ ਉਹਨਾਂ ਨੇ ਇੱਕ ਬਹੁਤ ਵੱਡਾ ਝੂਠ ਹੀ ਬੋਲਿਆ ਸੀਗਾ ਕਿ ਅਸੀਂ ਹਾਂ ਮੰਗਾਂ ਮੰਨਦੇ ਹਾਂ। ਜੋ ਜੈਨੂਅਨਲੀ ਉਹਨਾਂ ਨੇ ਮਤਲਬ ਇਹਨਾਂ ਮੰਗਾਂ ਨੂੰ ਮੰਨਿਆ ਸੀ, ਤਾਂ ਅੱਜ ਫਿਰ ਲਾਗੂ ਕਰਨ 'ਚ ਕੀ ਪ੍ਰੋਬਲਮ ਆ ਰਹੀ ਹੈ?
ਲਗਾਤਾਰ ਕਿਸਾਨੀ ਮੰਗਾਂ ਨੂੰ ਲੈ ਕੇ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਬੈਠੇ ਹੋਏ, ਕਰੀਬ ਸੌ ਦਿਨ ਦਾ ਸਮਾਂ ਅੱਜ ਹੋ ਚੁੱਕਿਆ ਹੈ। ਅੱਜ ਦੇ ਚੱਲਦਿਆਂ ਪੂਰੇ ਪੰਜਾਬ ਦੇ ਵਿੱਚ ਅੱਜ ਪ੍ਰਦਰਸ਼ਨ ਕੀਤੇ ਜਾ ਰਹੇ ਨੇ ਤੇ ਫਰੀਦਕੋਟ ਦੇ ਵਿੱਚ ਵੀ ਅ, ਕਿਸਾਨ ਅ, ਜਿਹੜਾ ਲਗਾਤਾਰ ਜੋ ਭੁੱਖ ਹੜਤਾਲ ਤੇ ਬੈਠੇ ਹੋਏ ਨੇ। ਸਾਡੇ ਨਾਲ ਜਗਜੀਤ ਸਿੰਘ ਡੱਲੇਵਾਲ ਦੇ ਪਰਿਵਾਰ ਮੌਜੂਦ ਆ, ਆਪਾਂ ਗੱਲਬਾਤ ਕਰਦੇ ਹਾਂ। ਅਜੇ ਕੀ ਕਹਿਣਾ, ਲਗਾਤਾਰ ਅੱਜ ਸੌ ਦਿਨ ਦਾ ਸਮਾਂ ਹੋ ਚੁੱਕਿਆ ਡੱਲੇਵਾਲ ਸਾਹਿਬ ਨੂੰ ਮਰਨ ਵਰਤ ਤੇ ਬੈਠੇ ਹੋਏ ਨੂੰ। ਅ, ਲਗਾਤਾਰ ਤੁਸੀਂ ਮੇਰੇ ਹਾਲਾਤ ਦੀ ਪਹਿਲਾਂ ਆਪਾਂ ਗੱਲ ਕਰੀਏ ਤੇ ਕਿੱਦਾਂ ਦੇ ਉਹਨਾਂ ਦੇ ਹਾਲਾਤ ਨੇ, ਕਿਉਂਕਿ ਹਰ ਇੱਕ ਜਾਣਨਾ ਚਾਹੁੰਦਾ ਕਿਵੇਂ ਹਾਲਾਤ ਨੇ।
ਦੇਖੋ, ਸੌ ਦਿਨ ਇੱਕ ਆਪਣੇ ਆਪ 'ਚ ਇੱਕ ਮਾਇਨੇ ਰੱਖਦੇ ਨੇ। ਸੌ ਦਿਨ ਆਪਣੇ ਆਪ 'ਚ ਇੱਕ ਹਾਲਾਤ ਦੱਸਣ ਲਈ ਕਾਫੀ ਨੇ ਕਿ ਇੱਕ ਇੱਕ ਇਹੋ ਜਿਹਾ ਇਨਸਾਨ ਜਿਹਨੇ ਸੌ ਦਿਨ ਤੋਂ ਇੱਕ ਅੰਨ ਦਾ ਦਾਣਾ ਵੀ ਜਿਹਦੇ ਅੰਦਰ ਨਾ ਗਿਆ ਹੋਵੇ, ਹਨਾ, ਹਾਲਾਤ ਉਹਨਾਂ ਦੇ ਕਿਹੋ ਜਿਹੇ ਹੋਣਗੇ, ਆਪਾਂ ਨੂੰ ਆਪ ਸਾਰਿਆਂ ਨੂੰ ਸਮਝ ਆਉਣੀ ਚਾਹੀਦੀ ਹੈ। ਦੂਜੀ ਗੱਲ ਕਿ ਦੇਖੋ, ਪਿੱਛੇ ਜੇ ਜਿਹੇ ਜਿਹੀਆਂ ਵੀਡੀਓ ਆਈਆਂ ਸੀਗੀਆਂ, ਬੁਖਾਰ ਨਹੀਂ ਟੁੱਟ ਰਿਹਾ ਸੀ, ਬਾਡੀ ਜ਼ਿਆਦਾ ਵੀਕ ਹੋਣੇ ਕਰਕੇ ਬੀ ਪੀ ਵੀ ਫਲਕਚੁਏਟ ਕਾਫੀ ਜ਼ਿਆਦਾ ਉੱਪਰ ਕਰ ਗਿਆ ਸੀਗਾ। ਉਹ ਚੀਜ਼ਾਂ ਦੇਖ ਕੇ ਕਾਫੀ ਐਂ ਲੱਗਦਾ ਹੁੰਦਾ, ਥੋੜ੍ਹੀਆਂ ਜਿਹੀਆਂ ਇਮੋਸ਼ਨਲ ਚੀਜ਼ਾਂ। ਅਤੇ ਬਾਕੀ ਹੁਣ ਕਿਰਪਾ ਹੈ ਵਾਹਿਗੁਰੂ ਦੀ, ਹੁਣ ਕੁਛ ਠੀਕ ਨੇ, ਅੱਜ ਬੁਖਾਰ ਟੁੱਟਿਆ ਹੋਇਆ, ਅੱਜ ਠੀਕ ਨੇ।
ਅਹ ਪਿਛਲੇ ਮੀਟਿੰਗ ਦੇ ਵਿੱਚ ਵੀ ਜਾ ਕੇ ਆਏ ਸੀ, ਉੱਨੀ ਤਰੀਕ ਨੂੰ ਹੁਣ ਮੀਟਿੰਗ ਹੈਗੀ ਆ, ਕੀ ਲੱਗਦਾ ਮੀਟਿੰਗ ਦੇ ਵਿੱਚ ਡੱਲੇਵਾਲ ਸਾਹਿਬ ਦੁਬਾਰਾ ਜਾ ਕੇ ਆਪਣੀਆਂ ਜਿਹੜੀਆਂ ਮੰਗਾਂ ਨੇ ਉਹਨਾਂ ਨਾਲ ਗੱਲਬਾਤ ਕਰਨਗੇ ਦੁਬਾਰਾ ਇੱਕ ਵਾਰ ਫਿਰ?
ਦੇਖੋ, ਮੰਗਾਂ ਤੋਂ ਕਦੇ ਵੀ ਪਿੱਛੇ ਨਹੀਂ ਹਟਣਗੇ। ਜਿੱਥੇ ਵੀ ਸਾਨੂੰ ਆਪਣੀਆਂ ਮੰਗਾਂ ਜਾ ਕੇ ਰੱਖਣ ਦੀ ਲੋੜ ਪਊਗੀ, ਚਾਹੇ ਇੱਕ ਵਾਰੀ, ਚਾਹੇ ਦੋ ਵਾਰੀ, ਚਾਹੇ ਤਿੰਨ ਵਾਰੀ, ਜਿੱਥੇ ਵੀ ਜਾਣਾ ਪਊਗਾ, ਬਸ ਉਹ ਸਲਾਮਤੀ ਹੋਣੀ ਚਾਹੀਦੀ ਆ ਉਹਨਾਂ ਦੀ, ਹੈ ਨਾ। ਜਾਣਗੇ ਉਹ ਜ਼ਰੂਰ, ਜਿੱਥੇ ਵੀ ਕਹਿਣਗੇ ਉੱਥੇ ਜਾਵਾਂਗੇ। ਮੀਟਿੰਗ ਦੇ ਵਿੱਚ ਅਸੀਂ ਆਪਣਾ ਬੈਠੇ ਕਿਉਂ ਆ? ਆਪਣੀ ਗੱਲ ਰੱਖਣ ਵਾਸਤੇ ਬੈਠੇ ਹਾਂ। ਪ੍ਰੋਟੈਸਟ ਕਰਨ ਦਾ ਮਤਲਬ ਇਹੀ ਹੁੰਦਾ ਕਿ ਅਸੀਂ ਆਪਣੀ ਗੱਲ ਸਾਡੀ ਰੱਖੀ ਜਾਵੇ, ਹੈ ਨਾ। ਜਦੋਂ ਅਸੀਂ ਗੱਲ ਰੱਖਣੀ ਆ, ਉਦੋਂ ਘੱਟੋ ਘੱਟ ਇਹ ਹੋਣਾ ਚਾਹੀਦਾ ਕਿ ਸਾਡੇ ਜਿਹੜੇ ਸੁਪਰੀਮੋ ਹੈ ਉਸ ਗੱਲ ਦੇ ਵਿੱਚ ਜ਼ਰੂਰੀ ਆ ਬੈਠਣੇ ਚਾਹੀਦੇ ਆ। ਜਿਹੇ ਜਿਹੀ ਸਾਡੀ ਮੰਗ ਹੈ, ਜਿਹੇ ਜਿਹੀਆਂ ਸਾਡੀਆਂ ਮੰਗਾਂ ਨੇ, ਮੰਗਾਂ ਨਾ ਮਿਲਣ ਤੇ ਜਿਹੇ ਜਿਹੇ ਸਾਡੇ ਹਾਲਾਤ ਬਣਨ ਜਾ ਰਹੇ ਨੇ, ਉਹਨਾਂ ਨੂੰ ਦੇਖੀਏ ਤਾਂ ਸਭ ਤੋਂ ਜ਼ਿਆਦਾ ਉਸ ਲੀਡਰ ਦਾ ਬੈਠਣਾ ਜ਼ਰੂਰੀ ਹੈ ਜਿਹੜੇ ਲੀਡਰ ਨੇ ਇਹਨਾਂ 'ਤੇ ਸਾਰਿਆਂ ਨਾਲੋਂ ਜ਼ਿਆਦਾ ਸਟੱਡੀ ਕੀਤੀ ਹੋਈ ਹੈ, ਜਿਨ੍ਹਾਂ ਨੂੰ ਇਹਨਾਂ ਚੀਜ਼ਾਂ ਦਾ ਜ਼ਿਆਦਾ ਪਤਾ ਹੈ, ਉਹਨਾਂ ਦਾ ਜ਼ਿਆਦਾ ਬੈਠਣਾ ਜ਼ਰੂਰੀ ਹੈ। ਬਾਕੀ ਜਿਹੜੀਆਂ ਦੋ ਮੀਟਿੰਗਾਂ ਦੇ ਵਿੱਚ ਬੈਠੇ ਵੀ ਨੇ, ਉਹਨਾਂ ਦੇ ਵਿੱਚ ਵੀ ਆਪਾਂ ਸਰਕਾਰ ਨੂੰ ਮਤਲਬ ਕਿ ਬੈਕਫੁੱਟ 'ਤੇ ਕਰਨ ਦੇ ਵਿੱਚ ਉਹ ਕਾਮਯਾਬ ਰਹੇ।
ਆਹ ਗੱਲ ਕਰੀਏ ਕਿਉਂਕਿ ਅ, ਸ਼ੁਰੂ ਤੋਂ ਜਦੋਂ ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ ਸੀ, ਅ, ਕਈ ਕਿਸਾਨ ਆਗੂਆਂ ਵੱਲੋਂ ਵੀ ਕਿਹਾ ਗਿਆ, ਆਮ ਲੋਕੀ ਥੱਲੇ ਕਮੈਂਟ ਵੀ ਕਰ ਦਿੰਦੇ ਨੇ ਕਿ ਉਹਨਾਂ ਨੂੰ ਭੁੱਖ ਹੜਤਾਲ ਤੇ ਨਹੀਂ ਬੈਠਣਾ ਚਾਹੀਦਾ ਸੀ ਮਰਨ ਵਰਤ, ਕਿਉਂਕਿ ਇੱਕ ਵਧੀਆ ਯੋਧੇ ਨੇ, ਉਹਨਾਂ ਨੂੰ ਸਗੋਂ ਠੀਕ ਹੋ ਕੇ ਸੰਘਰਸ਼ ਕਰਨਾ ਚਾਹੀਦਾ, ਵੀ ਇੱਦਾਂ ਮਰਨ ਵਰਤ ਤੇ ਬੈਠ ਕੇ ਨਹੀਂ ਲੜਨਾ ਚਾਹੀਦਾ ਗਾ।
ਦੇਖੋ, ਮੈਂ ਕਿਸੇ ਦੀ ਕਿਸੇ ਚਲੋ ਜਿਹੇ ਜਿਹਦੀ ਸੋਚ ਹੈ ਉਹਨੇ ਉਹੋ ਜਿਹੀ ਗੱਲ ਰੱਖਤੀ, ਚਲੋ ਉਹਨਾਂ ਨੂੰ ਫਿਕਰ ਹੋਣੀ ਆ, ਹੈ ਨਾ। ਪਰ ਇਹ ਹੈ ਕਿ ਉਹਨਾਂ ਨੇ ਸਾਲ ਉਡੀਕ ਕੀਤੀ ਇਸ ਚੀਜ਼ ਦੀ, ਹੈ ਨਾ। ਉਹਨਾਂ ਨੂੰ ਜਦੋਂ ਸਾਲ ਦੇ ਵਿੱਚ ਇਹ ਲੱਗਿਆ ਕਿ ਯਾਰ ਸਾਨੂੰ ਇੱਕ ਤਰ੍ਹਾਂ ਨਾਲ ਅਣਗੌਲਿਆ ਕੀਤਾ ਜਾ ਰਿਹਾ, ਸਾਡੀ ਗੱਲ ਉਸ ਤਰ੍ਹਾਂ ਸੁਣ ਨਹੀਂ ਰਹੀ ਸਰਕਾਰ, ਤਾਂ ਫਿਰ ਐਟ ਐਟ the and ਉਹਨਾਂ ਨੂੰ ਇਹ ਸਟੈਪ ਹੈ ਜਿਹੜਾ ਮਜਬੂਰੀ 'ਚ ਲੈਣਾ ਪੈਂਦਾ। ਕੋਈ ਵੀ ਆਪਣੀ ਜ਼ਿੰਦਗੀ ਨੂੰ ਦਾਅ 'ਤੇ ਲਾਉਣਾ ਕੋਈ ਖੰਡ ਖਾਂਦਾ ਨਹੀਂ ਲਾ ਦਿੰਦਾ। ਇਹਨਾਂ ਸਰਕਾਰਾਂ ਨੇ ਸਾਨੂੰ ਅਣਗੌਲਿਆ ਕੀਤਾ, ਸਾਡੀਆਂ ਮੰਗਾਂ ਨੂੰ ਅਣਗੌਲਿਆ ਕੀਤਾ, ਤਾਂ ਇਹ ਜਾ ਕੇ ਸਾਨੂੰ ਆਪਣੇ ਜਿਹੜੇ ਇਹੋ ਜਿਹੇ ਸਟੈਪ ਲੈਣੇ ਪਏ ਨੇ। ਉਹਨਾਂ ਨੇ ਆਪਣਾ ਸਾਰਾ ਮਤਲਬ ਕਿ ਦੇਖ ਕੇ ਅੱਗਾ ਅੱਗਾ ਦੇਖ ਕੇ ਜਿਹੇ ਜਿਹੀਆਂ ਮੰਗਾਂ ਨੇ, ਜੇ ਆਪਾਂ ਖੇਤੀ ਨੀਤੀ ਦੀ ਗੱਲ ਕਰ ਲਈਏ ਜਾਂ ਓ ਈ ਸੀ ਡੀ ਦੀਆਂ ਰਿਪੋਰਟਾਂ ਜਿਹੇ ਜਿਹੀਆਂ ਸਾਡੇ ਵਾਸਤੇ ਆ ਰਹੀਆਂ ਨੇ, ਉਹਨਾਂ ਉਹਨਾਂ ਨੇ ਦੇਖੀਏ ਤਾਂ ਜਿਹੜੇ ਉਹਨਾਂ ਤੋਂ ਹਾਲਾਤ ਬਣਨੇ ਨੇ ਉਹਨਾਂ ਨੂੰ ਦੇਖੀਏ ਤਾਂ ਆਗੂ ਉਹ ਉਹੀ ਹੈ ਜਿਹੜਾ lead from the front leader ਉਹੀ ਹੈ, ਨਾ। ਤਾਂ ਉਹਨਾਂ ਨੇ ਆਪਣੇ ਆਪ 'ਤੇ ਲੈ ਕੇ ਉਹਨਾਂ ਨੂੰ ਇਹ ਲੱਗਿਆ ਕਿ ਯਾਰ ਮੈਨੂੰ ਇਹਨਾਂ ਦੀ ਖਾਤਰ ਫਿਰ ਜੇ ਇਹ ਆਏ ਨਹੀਂ ਗੱਲ ਸੁਣਦੇ ਤਾਂ ਮੈਂ ਇਹ ਇੱਕ ਜਰੀਆ ਲੱਭਿਆ ਕਿ ਯਾਰ ਹਾਂ ਮੈਂ ਐਂ ਗੱਲ ਰੱਖ ਸਕਦਾ। ਰੱਖਣ ਦੀ ਸਾਰੀ ਗੱਲ ਹੈ ਕਿ ਉਹ ਚਲੋ ਜਿਹੇ ਜਿਹੀ ਜਿਹਨੂੰ ਲੱਗਿਆ ਉਹਨਾਂ ਨੇ ਉਹੋ ਜਿਹੀ ਉਹਦੇ 'ਤੇ ਟਿੱਪਣੀ ਕਰਤੀ, ਪਰ ਉਹਨਾਂ ਨੂੰ ਜਿਵੇਂ ਦਾ ਸਹੀ ਲੱਗਣਾ ਲੱਗਿਆ ਉਹਨਾਂ ਨੇ ਉਹੋ ਜਿਹਾ ਕੀਤਾ।
ਲੱਗਦਾ ਆਉਣ ਵਾਲੀ ਉੱਨੀ ਤਰੀਕ ਦੀ ਮੀਟਿੰਗ ਦੇ ਵਿੱਚ ਕੋਈ ਫੈਸਲਾ ਹੋ ਸਕੇਗਾ? ਕਿ ਦੋ ਮੀਟਿੰਗਾਂ ਪਹਿਲਾਂ ਵੀ ਹੋ ਚੁੱਕੀਆਂ, ਕੀ ਲੱਗਦਾ ਕੁਝ ਹਾਂ ਪੱਖੀ ਵੀ ਕੇਂਦਰ ਸਰਕਾਰ ਹੈਗੀ ਹੈ ਇਸ ਮਾਮਲੇ ਵਿੱਚ?
ਦੇਖੋ, ਹੋਪ ਫॉर the best, ਹੈ ਨਾ, ਆਪਾਂ ਨੂੰ ਇਹੀ ਉਮੀਦ ਰੱਖਣੀ ਚਾਹੀਦੀ ਹੈ। ਬਾਕੀ ਦੇਖੋ, ਸਾਡੀ ਸਾਨੂੰ ਵਿਸ਼ਵਾਸ ਹੈ, ਸਾਨੂੰ ਇਸ ਚੀਜ਼ ਦਾ ਯਕੀਨ ਹੈ ਕਿ ਸਾਡੀ ਗੱਲ ਰੱਖਣ ਵਾਲੇ ਨੇ ਜਿਹੜੇ, ਜਿਨ੍ਹਾਂ ਨੇ ਸਾਡੀ ਜਾ ਕੇ ਜਿਹੜੇ ਜਿਹੜੇ ਸਾਡੇ ਰੀਪਰਜ਼ੈਂਟਰ ਨੇ, ਉਹ ਸਾਡੇ ਵਧੀਆ ਤਰੀਕੇ ਨਾਲ ਗੱਲ ਰੱਖਣ ਰੱਖਦੇ ਨੇ, ਹਨਾ। ਉਹਨਾਂ ਦਾ ਜ਼ਿਆਦਾ ਜ਼ਰੂਰੀ ਹੈ ਕਿ ਉਹ ਉਹਨਾਂ ਦੀ ਸਲਾਮਤੀ ਹੋਣੀ ਚਾਹੀਦੀ ਹੈ, ਉਹ ਸਹੀ ਹੋਣੇ ਚਾਹੀਦੇ ਨੇ, ਉਹਨਾਂ ਦੀ ਸਿਹਤ ਠੀਕ ਹੋਣੀ ਚਾਹੀਦੀ ਆ। ਤਾਂ ਅੱਗੇ ਜਿਹੜੀ ਮੀਟਿੰਗ ਦੇ ਵਿੱਚੋਂ ਗੱਲ ਨਿਕਲ ਕੇ ਆਉਣੀ ਜਾਂ ਮੰਨ ਲਓ ਉਮੀਦ ਇਹੀ ਹੈ ਕਿ ਸਰਕਾਰ ਕੁਛ ਨਾ ਕੁਛ ਲੈ ਕੇ ਆਊਗੀ, ਕਿਉਂਕਿ ਇਹ ਸੌ ਦਿਨ ਕਾਫੀ ਹੁੰਦੇ ਨੇ, ਹਜੇ ਵੀਹ ਦਿਨ ਹੋਰ ਵੀ ਪਏ ਨੇ। ਤੇ ਅਸੀਂ ਇਹੀ ਚਾਹੁੰਦੇ ਹਾਂ ਕਿ ਯਾਰ ਸਰਕਾਰ ਛੇਤੀ ਤੋਂ ਛੇਤੀ ਇਹਨਾਂ ਮੰਗਾਂ ਤੇ ਕੁਛ ਨਾ ਕੁਛ ਸਾਡੇ ਵਾਸਤੇ ਕਰਕੇ ਲਿਆਵੇ, ਕਿਉਂਕਿ ਇਹ ਮੰਗਾਂ ਕਿਤੇ ਨਾ ਕਿਤੇ ਸਰਕਾਰ ਨੂੰ ਇਹ ਮੰਨਣੀਆਂ ਹੀ ਪੈਣੀਆਂ ਨੇ। ਸੋ ਅਸੀਂ ਤਾਂ ਇਹੀ ਐਜ਼ ਅ ਫੈਮਿਲੀ ਚਾਹਾਂਗੇ ਕਿ ਯਾਰ ਹਾਂ, ਅਸੀਂ ਮਤਲਬ ਕਿ ਸਾਡਾ ਉਹ ਮੈਂਬਰ ਆ ਜਿਹੜਾ ਸਾਡਾ ਇੱਕ ਮੁਖੀ ਹੈ ਪਰਿਵਾਰ ਦਾ, ਉਹ ਵੀ ਸਹੀ ਸਲਾਮਤ ਰਹਿ ਜੇ ਤੇ ਜਿਹੜੀਆਂ ਮੰਗਾਂ ਵਾਸਤੇ ਉਹ ਬੈਠਾ ਹੈ, ਉਹ ਮੰਗਾਂ ਵੀ ਸਾਨੂੰ ਮਿਲਣੀਆਂ ਚਾਹੀਦੀਆਂ।
ਜੀ, ਇਹ ਸਾਨੂੰ ਡੱਲੇਵਾਲ ਸਾਹਿਬ ਦੇ ਬੇਟਾ ਜੀ ਨਾਲ ਉਹਨਾਂ ਨੌ ਮੌਜੂਦ ਨੇ। ਅ, ਤੁਸੀਂ ਵੀ ਲਗਾਤਾਰ ਸੰਘਰਸ਼ ਵਿੱਚ ਲ- ਡਟੇ ਹੋਏ ਹੋ, ਤੁਹਾਡੇ ਸਹੁਰਾ ਸਾਹਿਬ ਉੱਥੇ ਬੈਠੇ ਹੋਏ ਨੇ ਤੇ ਅ, ਤੁਸੀਂ ਉੱਥੇ ਲਗਾਤਾਰ, ਅੱਜ ਵੀ ਵੱਡੀ ਗਿਣਤੀ ਦੇ ਵਿੱਚ ਲੋਕ ਪਹੁੰਚੇ ਨੇ, ਅ, ਲਗਾਤਾਰ ਮੋਰਚੇ ਵਿੱਚ ਵੀ ਪਹੁੰਚ ਰਹੇ ਹੈਗੇ। ਉਹਨਾਂ ਲੋਕਾਂ ਲਈ ਤੁਹਾਨੂੰ ਕੀ ਪਹਿਲਾਂ ਪਹਿਲਾਂ ਕਹਿਣਾ?
ਹਾਂਜੀ, ਮਤਲਬ ਮੈਂ ਤਹਿ ਦਿਲ ਤੋਂ ਧੰਨਵਾਦੀ ਹਾਂ ਜੋ ਮਤਲਬ ਅੱਜ ਜਥੇਬੰਦੀ ਦੀ ਕਾਲ ਤੇ ਲੋਕ ਇੱਥੇ ਆਏ ਹੈ, ਇਸ ਭੁੱਖ ਹੜਤਾਲ ਦੇ ਵਿੱਚ ਸਾਡਾ ਸਮਰਥਨ ਕਰ ਰਹੇ ਹੈਗੇ ਆ। ਦੇਖੋ, ਇਹਨਾਂ ਲੋਕਾਂ ਦੀਆਂ ਦੁਆਵਾਂ, ਇਹਨਾਂ ਲੋਕਾਂ ਦਾ ਪਿਆਰ ਹੈ ਕਿ ਜਿਨ੍ਹਾਂ ਨੇ ਮਤਲਬ ਅੱਜ ਤੱਕ ਸੌ ਦਿਨ ਹੋ ਗਏ, ਜਿਹਨੂੰ ਆਪਾਂ ਅਕਸਰ ਸੋਚਦੇ ਹਾਂ ਤਾਂ ਤਾਂ ਵੀ ਮਤਲਬ ਆਪਣਾ ਦਿਲ ਕੰਬ ਉੱਠਦਾ ਹੈ ਨਾ। ਤੇ ਪਰਮਾਤਮਾ ਦੀ ਕਿਰਪਾ ਨਾਲ ਸੌ ਦਿਨ ਤੋਂ ਮੇਰੇ ਪਿਤਾ ਜੀ ਸਰਵਾਈਵ ਕਰ ਰਹੇ ਹੈਗੇ ਆ, ਉਹ ਸਿਰਫ ਇਹਨਾਂ ਲੋਕਾਂ ਦੀਆਂ ਦੁਆਵਾਂ, ਮਹਾਰਾਜ ਦੀ, ਪਰਮਾਤਮਾ ਦੀ ਕਿਰਪਾ ਹੈ।
ਅਹ ਕਿਉਂਕਿ ਤੁਸੀਂ ਸ਼ੁਰੂ ਤੋਂ ਕਿਹਾ ਸੀ ਵੀ ਮੈਨੂੰ ਸਹੁਰਾ ਸਾਹਿਬ ਮੇਰੇ ਪਿਤਾ ਸਮਾਨ, ਮੈਨੂੰ ਪਿਤਾ ਬੇਟੀ ਸਮਝਦੇ ਸੀਗੇ, ਪਰ ਜਦੋਂ ਹੁਣ ਪਿਛਲੇ ਸਿਹਤ ਵਿਗੜਦੀ ਸੀ ਉਹਨਾਂ ਕੋਲ ਫਿਰ ਕਿੰਨਾ ਕੁ ਮਨ ਡਰਦਾ ਹੈਗਾ? ਕਿਉਂਕਿ ਅ, ਅਕਸਰ ਅ- ਆਪਣੇ ਮੰਗਾਂ ਲਈ ਬੈਠੇ ਨੇ, ਆਪਣੀ ਮਰਜ਼ੀ ਨਾਲ ਬੈਠੇ ਹੋਏ ਨੇ, ਪਰ ਫਿਰ ਵੀ ਪਰਿਵਾਰ ਦੇ ਵਿੱਚ ਜਾਂ ਆਪਣੇ ਮਨ ਦੇ ਵਿੱਚ ਆਉਂਦਾ ਹੈਗਾ।
ਹਾਂਜੀ, ਦੇਖੋ, ਇਹ ਤਾਂ ਮਤਲਬ ਇੱਕ ਇੱਕ ਪਲ ਸਾਡਾ ਕਿਵੇਂ ਲੰਘਦਾ ਉਹਨਾਂ ਤੋਂ ਬਿਨਾਂ, ਇਹ ਤਾਂ ਅਸੀਂ ਜਾਣ ਸਕਦੇ ਹਾਂ, ਹਨਾ। ਹੁਣ ਇਹਨੂੰ ਜ਼ਰੂਰੀ ਨਹੀਂ ਕਿ ਅਸੀਂ ਸੋਸ਼ਲ ਮੀਡੀਆ ਤੇ ਆ ਕੇ ਮਤਲਬ ਹਰ ਚੀਜ਼ ਨੂੰ ਬਿਆਨ ਕੀਤਾ ਜਾ ਸਕੇ, ਹਨਾ। ਐਜ਼ ਅ ਪਰਿਵਾਰਕ ਮੈਂਬਰ ਤੁਸੀਂ ਸੋਚ ਹੀ ਸਕਦੇ ਹੋ, ਹਨਾ। ਤਾਂ ਜਦੋਂ ਮਤਲਬ ਕਦੇ ਵੀ ਉਹਨਾਂ ਦੀ ਜਿਹੜੀ ਕੰਡੀਸ਼ਨ ਹੈਗੀ ਹੈ ਖਰਾਬ ਹੁੰਦੀ ਹੈਗੀ ਆ, ਉਦੋਂ ਬਸ ਮਤਲਬ ਅਸੀਂ ਕੁਛ ਕਰ ਨਹੀਂ ਸਕਦੇ, ਇਸ ਗੱਲ ਵੀ ਮਜਬੂਰ ਅਸੀਂ ਹੋ ਜਾਂਦੇ ਹੈਗੇ ਆ ਵੀ ਅਸੀਂ ਕੁਛ ਕਰ ਨਹੀਂ ਸਕਦੇ, ਹਨਾ। ਤੇ ਦੇਖੋ, ਇਹ ਤਾਂ ਸਰਕਾਰ ਨੂੰ ਚਾਹੀਦਾ ਹੈਗਾ ਹੁਣ, ਮਤਲਬ ਕਿ ਬਹੁਤ ਦੇਰ ਹੋ ਗਿਆ, ਹੁਣ ਲਗਾਤਾਰ ਮੀਟਿੰਗਾਂ ਦਾ ਦੌਰ ਜਿੱਦਾਂ ਅੱਗੇ ਸਰਕਾਰ ਚਲਾ ਰਹੀ ਹੈਗੀ ਹੈ, ਤਾਂ ਇਹਨੂੰ ਖਤਮ ਕਰਨਾ ਚਾਹੀਦਾ ਹੈ ਮੇਰੇ ਹਿਸਾਬ ਨਾਲ, ਕਿਉਂਕਿ ਉਹਨਾਂ ਦੇ ਵਿੱਚ ਹੁਣ ਇੰਨੀ ਤਾਕਤ ਨਹੀਂ ਬਚੀ ਹੈਗੀ ਕਿ ਮਤਲਬ ਅੱਗੇ ਅਸੀਂ ਹੋਰ ਅੱਗੇ ਦੀ ਅੱਗੇ ਤਰੀਕਾਂ ਪਾ ਸਕੀਏ, ਹਨਾ। ਤਾਂ ਜਿੱਦਾਂ ਦੋ ਮੀਟਿੰਗਾਂ ਹੋ ਚੁੱਕੀਆਂ, ਤੀਸਰੀ ਮੀਟਿੰਗ ਹੈਗੀ ਹੈ ਕਿ ਸਕਸੈਸਫੁਲੀ ਰਹਿਣੀ ਚਾਹੀਦੀ ਹੈ।
ਆਪ ਗੱਲ ਕਰੀਏ, ਅ, ਜਾਣੀ ਤੁਹਾਡਾ ਬੇਟਾ ਹੈਗਾ ਛੋਟਾ ਹੈ ਨਾ, ਪੋਤਾ, ਇਹ ਵੀ ਲਗਾਤਾਰ ਉੱਥੇ ਸੰਘਰਸ਼ ਵਿੱਚ ਡਟਿਆ ਹੋਇਆ। ਕਈ ਵਾਰ ਕਹਿੰਦੇ ਨੇ ਕਿ ਵੀ ਅ, ਦਾਦਾ ਤੁਸੀਂ ਘਰੇ ਆ ਜਾਓ ਕਿਉਂਕਿ ਸਾਨੂੰ ਲੋੜ ਹੈਗੀ, ਕਿਉਂਕਿ ਇਸ ਸਮੇਂ ਬੱਚੇ ਦੀ ਜਿਵੇਂ ਖੇਡ ਦੀ ਉਮਰ ਹੁੰਦੀ ਹੈ, ਤੇ ਕਈ ਵਾਰ ਅ, ਡੱਲੇ ਸਾਹਿਬ ਨਾਲ ਕਦੇ ਇਸ ਟੌਪਿਕ ਤੇ ਗੱਲਬਾਤ ਹੋਈ ਤੁਹਾਡੀ ਪੁਰਾਣੀ?
ਹਾਂਜੀ, ਦੇਖੋ, ਮਤਲਬ ਇਨ ਜੋ ਦਾਦੇ ਪੋਤੇ ਦਾ ਬੌਂਡ ਹੈ, ਹਨਾ, ਉਹ ਬਹੁਤ ਹੀ ਯੂਨੀਕ ਹੈਗਾ, ਹਨਾ। ਜਿੱਦਾਂ ਆਪਾਂ ਕਹਿ ਸਕਦੇ ਕਿ ਦਾਦਾ ਪੋਤਾ ਦੋਸਤ ਹੁੰਦੇ ਹੈਗੇ ਆ। ਬਾਕੀ ਜਿੱਦਾਂ ਸਾਡੇ ਪਰਿਵਾਰ ਦੇ ਮਤਲਬ ਪੱਖ ਤੋਂ ਗੱਲ ਕਰੀਏ ਤਾਂ ਇਹ ਸਾਡੇ ਨਾਲ ਵੀ ਉਨਾ ਅਟੈਚਡ ਨਹੀਂ ਹੈਗਾ ਜਿੰਨਾ ਆਪਣੇ ਦਾਦਾ ਜੀ ਨਾਲ ਹੈ, ਹਨਾ। ਤਾਂ ਜਦੋਂ ਮਤਲਬ ਕਿ ਡੈਡੀ ਬੈਠੇ ਸੀਗੇ ਮਰਨ ਵਰਤ ਤੇ, ਤਾਂ ਉਦੋਂ ਬਹੁਤ ਜ਼ਿਆਦਾ ਮਤਲਬ ਇਹ ਵੀਕ ਹੋ ਗਿਆ ਸੀਗਾ, ਮਤਲਬ ਮੈਂਟਲੀ ਜਦੋਂ ਬੱਚਾ ਡਿਪਰੈਸਡ ਹੋ ਜਾਂਦਾ ਹੈਗਾ, ਹਨਾ।
ਤਾਂ ਵੀਕ ਹੋ ਗਿਆ ਸੀ ਕਾਫੀ ਜ਼ਿਆਦਾ। ਤਾਂ ਦੇਖੋ, ਜਦੋਂ ਵੀ ਜਾਂਦਾ ਉਦੋਂ ਇਹ ਚੀਜ਼ਾਂ ਕਹਿੰਦਾ ਤਾਂ ਹੈਗਾ, ਡੈਡੀ ਤੁਸੀਂ ਘਰੇ ਆ ਜਾਓ, ਡੈਡੀ ਤੁਸੀਂ ਕੁਛ ਖਾ ਲਓ, ਤੁਸੀਂ ਕੁਛ ਪੀ ਲਓ, ਹਨਾ। ਤੇ ਪਰ ਫਿਰ ਮਤਲਬ ਜਦੋਂ ਦੇਖਦਾ ਫਿਰ ਕਿਤੇ ਨਾ ਕਿਤੇ ਆਪਦੇ ਆਪ ਨੂੰ ਮਤਲਬ ਜਿੱਦਾਂ ਆਪਾਂ ਕਹਿ ਸਕਦੇ ਵੀ ਜਿਹੜੇ ਪਰਿਵਾਰ ਚੋਂ ਆ ਹਨਾ, ਉਸ ਕੈਪੇਬਲ, ਉਸ ਸਟੈਂਡ ਤੇ ਆਪਣੇ ਆਪ ਨੂੰ ਖੜਾ ਕਰਦਾ ਕਿ ਅਸੀਂ ਕੋਈ ਲੜਾਈ ਲੜ ਰਹੇ ਹਾਂ ਜਿਹਦੇ ਵਿੱਚ ਅਸੀਂ ਮਤਲਬ ਕਿ ਐਂ ਪਿੱਛੇ ਨਹੀਂ ਹਟ ਸਕਦੇ।
ਕਾਰਨ ਕੀ ਮੰਨਦੇ ਹੋ? ਕਿਉਂਕਿ ਲਗਾਤਾਰ ਕੇਂਦਰ ਸਰਕਾਰ ਦੇ ਖਿਲਾਫ ਚੱਲ ਰਹੇ ਨੇ, ਉੱਧਰ ਪੰਜਾਬ ਦੇ ਖਿਲਾਫ ਸਰਕਾਰ ਦੇ ਖਿਲਾਫ ਕਿਸਾਨੀ ਸੰਘਰਸ਼ ਚੱਲ ਰਿਹਾ ਹੈਗਾ। ਕਾਰਨ ਕੀ ਮੰਨਦੇ ਹੋ ਕਿ ਸਰਕਾਰਾਂ ਕਿਉਂ ਨਹੀਂ ਇਹ ਚੀਜ਼ ਵੱਲ ਧਿਆਨ ਦਿੰਦੀਆਂ? ਹਾਲਾਂਕਿ ਹੱਕੀ ਮੰਗਾਂ ਨੇ, ਮੰਨੀਆਂ ਹੋਈਆਂ ਮੰਗਾਂ ਨੇ, ਨਾਲੇ ਇਹ ਕੋਈ ਨਵੀਆਂ ਆਪਾਂ ਕਹਿ ਸਕਦੇ ਹਾਂ ਮੰਗਾਂ ਨਹੀਂ, ਕਿਉਂਕਿ ਪੁਰਾਣਾ ਸੰਘਰਸ਼ ਚੱਲਿਆ ਸੀ, ਉਸ ਸਮੇਂ ਮੰਨ ਲਏ ਗਏ ਸੀ।
ਹਾਂਜੀ, ਦੇਖੋ ਸਰਕਾਰ ਦੀ ਜਿੱਦਾਂ ਸ਼ੁਰੂ ਤੋਂ ਫਿਤਰਤ ਰਹੀ ਹੈਗੀ ਹੈ ਝੂਠ ਬੋਲਣ ਦੀ, ਹਨਾ। ਪਹਿਲਾਂ ਵੀ ਉਹਨਾਂ ਨੇ ਇੱਕ ਬਹੁਤ ਵੱਡਾ ਝੂਠ ਹੀ ਬੋਲਿਆ ਸੀਗਾ ਕਿ ਅਸੀਂ ਹਾਂ ਮੰਗਾਂ ਮੰਨਦੇ ਹਾਂ। ਜੋ ਜੈਨੂਅਨਲੀ ਉਹਨਾਂ ਨੇ ਮਤਲਬ ਇਹਨਾਂ ਮੰਗਾਂ ਨੂੰ ਮੰਨਿਆ ਸੀ ਤਾਂ ਅੱਜ ਫਿਰ ਲਾਗੂ ਕਰਨ 'ਚ ਕੀ ਪ੍ਰੋਬਲਮ ਆ ਰਹੀ ਹੈ? ਦੇਖੋ ਹਨਾ, ਉਹਨਾਂ ਨੂੰ ਇਹ ਚੀਜ਼ ਹੈਗੀ ਹੈ ਕਿ ਜਿਹੜੇ ਕਿਸਾਨ ਲੋਕ ਹੈਗੇ ਆ, ਕਿਉਂ ਨਾ ਮਤਲਬ ਇੱਕ ਝੂਠ ਦੇ ਫਲੰਦੇ ਬਣਾ ਦਿਓ ਜਿੰਨਾ 'ਚ ਇਹਨਾਂ ਨੂੰ ਉਲਝਾ ਲਓ। ਹੁਣ ਜਿੱਦਾਂ ਇਹਨਾਂ ਦੀ ਇੱਕ ਬਹੁਤ ਵੱਡੀ ਸਟ੍ਰੈਟਜੀ ਹੈ, ਜਿੱਦਾਂ ਸਾਡੇ ਪ੍ਰਧਾਨ ਜੀ ਪਹਿਲਾਂ ਇੱਥੇ ਬੁਲਾਰੇ ਜੋ ਬੋਲ ਰਹੇ ਸੀ, ਉਹਨਾਂ ਨੇ ਦੱਸਿਆ ਸੀਗਾ ਕਿ ਕਿੱਦਾਂ ਇਹਨਾਂ ਨੇ ਮਤਲਬ ਜਾਲ ਵਿਛਾਏ ਹੋਏ ਨੇ ਕਿ ਅਸੀਂ ਇੱਕ ਦਿਨ ਮਜਬੂਰ ਹੋ ਕੇ ਆਪਦੇ ਮੂੰਹੋਂ ਕਹੀਏ ਕਿ ਸਾਨੂੰ ਜ਼ਮੀਨਾਂ ਦੇ ਵਿੱਚ ਕੋਈ ਬਚਤ ਨਹੀਂ, ਤੁਸੀਂ ਲੈ ਲਓ। ਇਹ ਆਪਦੀ ਉਸੇ ਪਾਲਿਸੀ, ਉਸੇ ਸਟ੍ਰੈਟਜੀ ਨੂੰ ਲੈ ਕੇ ਚੱਲ ਰਹੇ ਹੈਗੇ ਆ। ਮਤਲਬ ਠੀਕ ਹੈ, ਖੁੱਲ੍ਹ ਕੇ ਆ ਕੇ ਨਹੀਂ ਕਹਿ ਰਹੇ ਕਿ ਸਾਡੀਆਂ ਨੀਤੀਆਂ ਏਡੀਆਂ ਜ਼ਿਆਦਾ ਗੰਦੀਆਂ ਨੇ ਜਾਂ ਸਾਡੀ ਏਡੀ ਗੰਦੀ ਸੋਚ ਹੈਗੀ ਹੈ। ਤਾਂ ਜਦੋਂ ਜਿੱਦਾਂ ਤੁਹਾਨੂੰ ਦੇਖੋ ਕਿ ਫਾਦਰ ਸਾਹਿਬ ਇਹਨਾਂ ਦੀ ਨੀਤੀ ਨੂੰ, ਇਹਨਾਂ ਦੀ ਸੋਚ ਨੂੰ ਸਮਝਦੇ, ਅੱਜ ਤਾਂ ਹੀ ਉਹ ਐਡਾ ਵੱਡਾ ਸਟੈਪ ਲੈ ਕੇ ਉੱਥੇ ਬੈਠੇ ਆ। ਤੇ ਅਸੀਂ ਮਗਰ ਆਪਣੀ ਡਿਊਟੀ ਇਹ ਨਿਭਾ ਰਹੇ ਹਾਂ ਕਿ ਅਸੀਂ ਲੋਕਾਂ ਨੂੰ ਜਾਗਰੂਕ ਕਰੀਏ ਕਿ ਜੋ ਚੀਜ਼ ਉਹ ਸਮਝ ਚੁੱਕੇ ਆ, ਉਹ ਦੇਖ ਚੁੱਕੇ ਆ, ਤੁਸੀਂ ਵੀ ਉਹਨੂੰ ਮਤਲਬ ਆਪਣੇ ਅੱਖਾਂ ਅੱਗੇ ਲੈ ਕੇ ਆਓ ਵੀ ਇਹ ਸਾਡੇ ਨਾਲ ਕੀ ਵਾਪਰ ਸਕਦੀ ਹੈ ਕੱਲ੍ਹ।
ਦੇਖੋ, ਮੰਗਾਂ ਜਿਵੇਂ ਆਪਾਂ ਗੱਲ ਕਰ ਲਈਏ ਨਾ, O E C D ਦੀ ਰਿਪੋਰਟ ਆ ਜਿਹੜੀ ਹੈ ਨਾ, ਉਹਦੀ ਜੇ ਤੀਜੀ ਗੱਲ ਦੇਖੀਏ ਤਾਂ ਉਹਨਾਂ ਦਾ O E C D 'ਚ ਇਹ ਗੱਲ ਕਹੀ ਜਾਂਦੀ ਹੈ ਕਿ ਜੇ ਦੋ ਹਜ਼ਾਰ ਪੈਂਤੀ ਤੱਕ ਇਹਨਾਂ ਨੂੰ, ਕਿਸਾਨਾਂ ਨੂੰ ਇਹਨਾਂ ਦੀਆਂ ਫਸਲਾਂ ਦੇ ਭਾਅ ਨਾ ਦਿੱਤੇ ਗਏ, ਇਹਨਾਂ ਨੂੰ ਕਰਜ਼ ਤੋਂ ਮੁਕਤੀ ਨਾ ਕੀਤੀ ਗਈ, ਤਾਂ ਦੋ ਹਜ਼ਾਰ ਪੈਂਤੀ ਤੋਂ ਬਾਅਦ ਜਿਹੜੇ ਬੱਚਿਆਂ ਨੇ ਇਹਨਾਂ ਦੇ ਘਰੇ ਜਨਮ ਲੈਣਾ, ਉਹ ਬੱਚੇ ਦਾ ਜਨਮ ਵੀ ਕਰਜ਼ੇ 'ਚ, ਉਸ ਬੱਚੇ ਦਾ ਪਾਲਣ ਪੋਸ਼ਣ ਵੀ ਕਰਜ਼ੇ 'ਚ, ਤੇ ਅਖੀਰ ਨੂੰ ਉਸ ਬੱਚੇ ਦੀ ਮੌਤ ਦਾ ਕਾਰਨ ਆ ਜਿਹੜਾ ਉਹ ਵੀ ਕਰਜ਼ਾ ਹੀ ਹੋਊਗਾ। ਜਦੋਂ ਇਹੋ ਜਿਹੀਆਂ ਤਸਵੀਰਾਂ ਇੱਕ ਆਪਣੇ ਸਬਕੌਂਸ਼ੀਅਸ ਮਾਈਂਡ ਦੇ ਵਿੱਚ ਛਪ ਜਾਣ, ਆਉਣ ਵਾਲੀਆਂ ਜਿਹੜੀਆਂ, ਜਿਵੇਂ ਆਪਾਂ ਨੂੰ ਆਪਣੇ ਪ੍ਰਧਾਨ ਜੀ ਨੇ ਬੋਲਿਆ ਸੀਗਾ ਕਿ ਅੱਠ ਪਰਸੈਂਟ ਜਿਹੜੀ ਉਹ ਕਣਕ ਆ ਜਿਹੜੀ ਆਪਾਂ ਨੂੰ ਮੰਗਾਉਣੀ ਪਈ, ਤੇ ਅੱਗੇ ਹਰੇਕ ਸਾਲ ਜ਼ੀਰੋ ਪੁਆਇੰਟ ਅੱਠ ਪਰਸੈਂਟ ਆਪਾਂ ਨੂੰ ਹਰੇਕ ਸਾਲ ਉਹਦੇ 'ਚ ਵਾਧਾ ਹੁੰਦਾ ਜਾਣਾ। ਤਾਂ ਜੇ ਆਪਾਂ ਗੱਲ ਜਿਵੇਂ ਆਪਣੇ ਬੁਲਾਰੇ ਕਹਿੰਦੇ ਨੇ ਕਿ ਯਾਰ ਇਹ ਆਉਣ ਵਾਲੀਆਂ ਨਸਲਾਂ ਦੀ ਲੜਾਈ ਹੈ, ਤਾਂ ਇਹਨੂੰ ਜੇ ਸਮਝਿਆ ਜਾਵੇ ਤਾਂ ਜੇ ਜ਼ੀਰੋ ਪੁਆਇੰਟ ਅੱਠ ਪਰਸੈਂਟ ਹਰ ਸਾਲ ਉਹਦੇ 'ਚ ਵਾਧਾ ਹੋਊਗਾ ਤਾਂ ਅਖੀਰ ਨੂੰ ਸਰਕਾਰ ਆ ਕਿੱਥੇ ਰਹੀ ਹੈ? ਸਰਕਾਰ ਦਾ ਜੇ ਉਹ ਰਵੱਈਆ ਆਪਾਂ ਦੇਖਿਆ ਜਾਵੇ ਤਾਂ ਅਖੀਰ ਨੂੰ ਸਰਕਾਰ ਆ ਰਹੀ ਹੈ ਕਿ ਅਖੀਰ ਨੂੰ ਇੱਕ ਦਿਨ ਆਪਣੀਆਂ ਜਿਹੜੀਆਂ ਇੱਥੋਂ ਦੀਆਂ ਫਸਲਾਂ ਹੋਣਗੀਆਂ, ਉਹਨਾਂ ਤੋਂ ਇਹਨਾਂ ਨੇ ਹੱਥ ਖੜੇ ਕਰਨੇ ਆ, ਅਖੀਰ ਨੂੰ ਆਪਣੀਆਂ ਫਸਲਾਂ ਇਹਨਾਂ ਨੇ ਨਹੀਂ ਲੈਣੀਆਂ। ਤੇ ਉਹ ਕਹਾਣੀ ਹੈ ਜਿਵੇਂ ਹੁਣ ਪੱਚੀ ਛੱਬੀ ਪਰਸੈਂਟ ਤੱਕ ਤਾਂ ਉਹ ਆਇਆ ਖੜਾ ਹੈ, ਹੁਣ ਉਹ ਕਹਾਣੀ ਨੇੜੇ ਹੈ। ਉਸ ਤਸਵੀਰਾਂ ਨੂੰ ਜੇ ਆਪਾਂ ਸਮਝੀਏ, ਉਹ ਆਉਣ ਵਾਲੇ ਹਾਲਾਤ ਨੇ ਉਹਨਾਂ ਨੂੰ ਜੇ ਸਮਝੀਏ, ਤਾਂ ਸਾਡੇ ਜਿਹੜੇ ਜਿਵੇਂ ਤੁਸੀਂ ਇਹਨਾਂ ਤੋਂ ਕੁਐਸਚਨ ਕੀਤਾ ਸੀਗਾ ਕਿ ਬੱਚਾ ਕੁਝ ਬੋਲਦਾ ਕਿ ਨਹੀਂ ਬੋਲਦਾ, ਤਾਂ ਇਹਨਾਂ ਨੂੰ ਇਹ ਚੀਜ਼ਾਂ ਸਮਝਾਈਆਂ ਹੋਈਆਂ ਨੇ। ਇਸ ਬੱਚੇ ਤੇ ਸ਼ੁਰੂ ਤੋਂ ਆਪਣੇ ਪ੍ਰਧਾਨ ਜੀ ਵੱਲੋਂ ਇੱਕ ਤਰ੍ਹਾਂ ਨਾਲ ਇੱਕ ਉਹ ਮਾਹੌਲ ਉਹੋ ਜਿਹਾ ਬਣਾ ਕੇ ਦਿੱਤਾ ਜਾਂਦਾ, ਬੱਚੇ ਨੂੰ ਇਹ ਚੀਜ਼ਾਂ ਸਮਝਾਈਆਂ ਜਾਂਦੀਆਂ ਕਿ ਯਾਰ ਆਪਾਂ ਇਹਨਾਂ ਦੀ ਖਾਤਰ ਲੜ ਰਹੇ ਹਾਂ, ਇਹ ਆਪਣਾ ਪਰਿਵਾਰ ਨੇ, ਆਪਾਂ ਤਾਂ ਇਹਨਾਂ ਦੇ ਖਾਤਰ ਆਪਾਂ ਅੱਗੇ ਤਾਂ ਲੱਗੇ ਹੋਏ ਹਾਂ ਕਿ ਆਪਾਂ ਇਹਨਾਂ ਦਾ ਕੁਛ ਨਾ ਕੁਛ ਕਰਕੇ ਇਹਨਾਂ ਨੂੰ ਕੁਛ ਨਾ ਕੁਛ ਆਪਾਂ ਬਚਾ ਕੇ ਦੇ ਸਕੀਏ। ਤਾਂ ਜਦੋਂ ਉਹ ਬੱਚੇ ਦੇ ਦਿਮਾਗ ਦੇ ਵਿੱਚ ਵੀ ਉਹ ਚੀਜ਼ਾਂ ਆਉਂਦੀਆਂ ਕਿ ਯਾਰ ਹਾਂ ਮੇਰਾ ਪਰਿਵਾਰ, ਇਹ ਮੇਰਾ ਪਰਿਵਾਰ ਹੈ, ਮੇਰੇ ਭਰਾ, ਮੇਰੇ ਵੱਡੇ ਚਾਚੇ ਤਾਏ ਨੇ, ਤਾਂ ਉਦੋਂ ਫਿਰ ਕਿਤੇ ਨਾ ਕਿਤੇ ਉਹ ਬੱਚਾ ਮਜ਼ਬੂਤ ਹੁੰਦਾ ਹੀ ਹੁੰਦਾ ਹੈ। ਉਹ ਕਿਤੇ ਨਾ ਕਿਤੇ ਆਪਣੇ ਜਿਹੇ ਜੀ ਜਿਵੇਂ ਆਪਾਂ ਗੱਲ ਕਰ ਲਈਏ, ਉਹ ਕਮਜ਼ੋਰੀ ਦੇ ਤੌਰ ਤੇ ਨਹੀਂ, ਉਹ ਸਗੋਂ ਇੱਕ ਜਦੋਂ ਵੀ ਇਹ ਉੱਥੇ ਪਹੁੰਚਦਾ ਪ੍ਰਧਾਨ ਜੀ ਕੋਲੇ, ਤਾਂ ਉਹ ਇੱਕ ਤਰ੍ਹਾਂ ਨਾਲ ਬੂਸਟਰ ਉਹਨਾਂ ਨੂੰ ਜ਼ਰੂਰ ਮਿਲਦਾ, ਉਹ ਤਾਕਤ ਦਾ ਸਰੋਤ ਬਣ ਕੇ ਉਹਨਾਂ ਕੋਲੇ ਪਹੁੰਚਦਾ।
ਅਹ ਦਾਦੇ ਕੋਲ ਜਾਂਦੇ ਹੋ, ਫਿਰ ਦਾਦੇ ਨੂੰ ਕਿਤੇ ਕਹਿੰਦੇ ਹੁੰਦੇ ਆ ਵੀ ਦਾਦੇ ਤੁਸੀਂ ਘਰੇ ਆ ਜਾਓ, ਆਪਾਂ ਸੰਘਰਸ਼ ਕਰਦੇ ਆ?
ਦੇਖੋ, ਮੈਂ ਜਦੋਂ ਵੀ ਉੱਥੇ ਜਾਂਦਾ ਹੁੰਦਾ, ਮੈਂ ਸਭ ਨਾਲੋਂ ਪਹਿਲਾਂ ਤਾਂ ਉਹ ਮੋਰਚੇ ਨੂੰ ਵੇਖਦਾ। ਜਦੋਂ ਮੈਂ ਪਹਿਲੀ ਵਾਰ ਉੱਥੇ ਗਿਆ ਸੀਗਾ, ਉਦੋਂ ਉਹ ਉੱਥੇ ਮਰਨ ਵਰਤ ਨਹੀਂ ਲੱਗਿਆ ਸੀਗਾ। ਜਦੋਂ ਮੈਂ ਦੂਸਰੀ ਵਾਰ ਗਿਆ, ਮੈਂ ਉਹਨਾਂ ਦੀ ਗੋਦੀ 'ਚ ਬੈਠਾ ਜਾ ਕੇ, ਤਾਂ ਉਹ ਇਮੋਸ਼ਨਲ ਹੋਏ। ਜਦੋਂ ਮੈਂ ਦੂਸਰੀ ਵਾਰ ਗਿਆ ਸੀਗਾ ਉਹਨਾਂ ਕੋਲ, ਉਹਨਾਂ ਦੀ ਗੋਦੀ 'ਚ ਬੈਠਾ, ਉਹ ਇਮੋਸ਼ਨਲ ਹੋ ਗਏ ਸੀਗੇ। ਤੇ ਉਹ ਚੀਜ਼ਾਂ ਨੂੰ ਦੇਖ ਕੇ ਜਦੋਂ ਮੈਂ ਹਰ ਵਾਰੀ ਮੈਂ ਜਾਂਦਾ ਸੀਗਾ ਨਾ, ਜਦੋਂ ਵੀ ਮੈਂ ਜਾਂਦਾ ਸੀਗਾ ਉੱਥੇ, ਉਦੋਂ ਮੈਂ ਸਭ ਨਾਲੋਂ ਪਹਿਲਾਂ ਉਹਨਾਂ ਕੋਲ ਹੀ ਜਾਂਦਾ ਸੀਗਾ, ਕਿਉਂਕਿ ਜਦੋਂ ਵੀ ਉਹ ਘਰੇ ਆਉਂਦੇ ਸੀਗੇ ਨਾ, ਮੈਂ ਉਹਨਾਂ ਦੀ ਬਾਰੀ ਖੋਲ੍ਹਣੀ, ਉਹਨਾਂ ਨੂੰ ਕਹਿਣਾ, ਡੈਡੀ ਤੁਸੀਂ ਕਮਰੇ 'ਚ ਚੱਲੋ, ਪਾਣੀ ਲਿਆਉਣਾ ਮੈਂ, ਦੱਸੋ ਵੀ ਤੁਸੀਂ ਕੁਛ ਖਾਣਾ ਕਿ ਨਹੀਂ ਖਾਣਾ। ਐਂ ਤਾਂ ਮੈਂ ਹਰ ਟਾਈਮ ਹੀ ਪੁੱਛਣਾ ਸੀਗਾ, ਠੀਕ ਹੈ ਨਾ। ਬਾਕੀ ਦਾ ਜਦੋਂ ਦੇਖ ਸਕਦੇ ਹੋ ਤੁਸੀਂ, ਉਹਨਾਂ ਦੀ ਸਿਹਤ ਵੀ ਡਾਊਨ ਹੈਗੀ ਆ। ਸੌ ਦਿਨ ਕੱਟਣੇ ਕੋਈ ਆਸਾਨ ਤਾਂ ਨਹੀਂ ਗੇ, ਮੁਸ਼ਕਿਲ ਹੀ ਹੈ।
ਤੁਸੀਂ ਅਹ, ਬੇਟਾ ਸਰਕਾਰਾਂ ਨੂੰ ਕੀ ਅਪੀਲ ਕਰੋਗੇ ਵੀ ਕੋਈ ਤੁਹਾਡੂ ਤੁਹਾਡੇ ਘਰੇ ਆਉਣ, ਅਹ, ਮੰਗਾਂ ਨੂੰ ਲੈ ਕੇ ਬੈਠੇ ਹੋ?
ਸਰਕਾਰ ਨੇ ਪਹਿਲਾਂ ਤਾਂ ਚੌਦਾਂ ਫਰਵਰੀ ਦੀ ਮੀਟਿੰਗ ਦਿੱਤੀ, ਬਾਅਦ ਚੋਂ ਬਾਈ ਫਰਵਰੀ ਦੀ ਮੀਟਿੰਗ ਦਿੱਤੀ, ਹੁਣ ਉਹ ਉੱਨੀ ਮਾਰਚ ਦੀ ਮੀਟਿੰਗ ਦੇ ਰੱਖੇ ਹੈਗੇ ਆ। ਵੀ ਉਹਨਾਂ ਨੇ ਮਹੀਨੇ ਦਾ ਫਰਕ ਪਾਤਾ ਸੀਗਾ ਬਾਈ ਤਰੀਕ ਨੂੰ, ਬਾਈ ਤਰੀਕ ਤੋਂ ਲੈ ਕੇ ਉੱਨੀ ਤਰੀਕ ਤੱਕ ਉਹਨਾਂ ਨੇ ਮਹੀਨੇ ਦਾ ਫਰਕ ਪਾਤਾ ਸੀਗਾ, ਪੂਰਾ ਮਹੀਨੇ ਦਾ ਫਰਕ।
ਅਹ, ਦਾਦੂ ਦੀ ਲੜਾਈ ਨੂੰ ਇਸੇ ਤਰ੍ਹਾਂ ਤੁਸੀਂ ਜਾਰੀ ਰੱਖੋਗੇ?
ਜਿਵੇਂ ਵੱਡੇ ਹੋ ਕੇ ਤੁਸੀਂ ਕਿਸਾਨੀ ਸੰਘਰਸ਼ ਲਈ ਜਾਂ ਕਿਸਾਨਾਂ ਨਾਲ ਲੜਦੇ ਰਹੋਗੇ?
ਹਾਂਜੀ, ਇਹ ਤਾਂ ਹੋ ਸਕਦਾ।
ਸੋ ਅ, ਪੂਰਾ ਪਰਿਵਾਰ ਜਗਜੀਤ ਸਿੰਘ ਡੱਲੇਵਾਲ ਦਾ ਇੱਥੇ ਪਹੁੰਚਿਆ, ਕਿਤੇ ਨਾ ਕਿਤੇ ਮਨ ਦੇ ਵਿੱਚ ਵੀ ਅ, ਭਰੇ ਹੋਏ ਆ ਕਿਉਂਕਿ ਲਗਾਤਾਰ ਸੌ ਦਿਨ ਦਾ ਸਮਾਂ ਹੋ ਚੁੱਕਿਆ ਹੈਗਾ ਅ, ਜਗਜੀਤ ਸਿੰਘ ਡੱਲੇਵਾਲ ਅ, ਮਰਨ ਵਰਤ ਤੇ ਬੈਠੇ ਹੋਣ ਤੇ ਲਗਾਤਾਰ ਪਰਿਵਾਰ ਇੱਥੇ ਪਹੁੰਚਿਆ ਹੋਇਆ ਤੇ ਅ, ਪਰ ਅੱਜ ਜਿਹੜਾ ਫਰੀਦਕੋਟ ਦੇ ਵਿੱਚ ਵੀ ਪ੍ਰਦਰਸ਼ਨ ਕੀਤਾ ਜਾ ਰਿਹਾ। ਹੁਣ ਦੇਖਣਾ ਕਿ ਉੱਨੀ ਤਰੀਕ ਨੂੰ ਜਿਹੜੀ ਮੀਟਿੰਗ ਰੱਖੀ ਹੈ, ਉਹਦੇ ਵਿੱਚ ਸਰਕਾਰ ਕੀ ਫੈਸਲਾ ਲੈਂਦੀ ਹੈ ਜਾਂ ਕਿਸਾਨ ਅਗਲੇ ਸੰਘਰਸ਼ ਦੀ ਕੀ ਰੂਪਰੇਖਾ ਤਿਆਰ।